ਬਈ ਆ ਪਹਿਲੇ ਨੰਬਰ ਤੇ ਆ। ਆ ਰਹੇ ਵੀ ਪਹਿਲੇ ਵਾਲੇ ਚੋਬਰ। ਲਾਇਓ ਜੀ ਮਾਈਕ।
ਹਾਂਜੀ।
ਇਹ ਬਈ ਆਪਣੀ ਆਈ ਆ ਪਹਿਲੇ ਨੰਬਰ ਤੇ। ਤੇ ਇਹ ਕਿਹੜੇ ਸੀਮਨ ਦੀ ਆ?
ਅਰਜਨ ਕੁੰਗੜ ਦੀ ਆ ਜੀ।
ਤੇ ਇਹਦੀ ਕੋਈ ਮਾਂ ਦਾ ਰਿਕਾਰਡ ਆਪਣੇ ਕੋਲ ਹੈਗਾ?
ਮਾਂ ਪਹਿਲੇ ਸੂਏ 14 ਲੀਟਰ ਜੀ।
ਆਪਣੇ ਕੋਲ ਹੀ ਆ?
ਹਾਂਜੀ।
ਠੀਕ ਆ। ਤੇ ਆਪਣਾ ਪਿੰਡ ਬਾਈ?
ਪਿੰਡ ਕਿਸ਼ਨਗੜ੍ਹ, ਸੇਡਾ ਸਿੰਘ ਵਾਲਾ ਬਰੇਟਾ ਤੋਂ ਲਹਿਰਾ ਰੋਡ ਤੇ ਪੈਂਦਾ ਜੀ।
ਤੇ ਤੁਹਾਡਾ ਨਾਮ ਬਾਈ?
ਗੁਰਮੇਲ ਸਿੰਘ ਜੀ।
ਬਾਈ ਦੀ ਬੱਚੀ ਆਈ ਆ ਬਾਈ ਪਹਿਲੇ ਨੰਬਰ ਤੇ। ਤੇ ਇਹ 3 ਮਹੀਨਿਆਂ ਤੋਂ ਲੈ ਕੇ 12 ਮਹੀਨੇ ਵਾਲੀ ਕੈਟਾਗਰੀ ਤੇ ਆਪਣੇ।
12 ਮਹੀਨੇ ਤੱਕ, ਹਾਂਜੀ।
ਤੇ ਬਾਈ ਹੁਣੀ ਰਿਜ਼ਲਟ ਤੋਂ ਹੈਗਾ ਸੈਟੀਸਫਾਈਡ ਪੂਰੇ। ਬਾਈ ਆਪਣੀ ਦੂਜੇ ਤੇ ਆ?
ਹਾਂਜੀ ਬਾਈ ਜੀ, ਦੂਜੇ ਨੰਬਰ ਤੇ ਆ ਜੀ।
ਦੂਜੇ ਨੰਬਰ ਤੇ ਆਈ ਆ। ਬਾਈ ਹੁਣੀ ਤੁਹਾਡਾ ਕਿਹੜਾ ਪਿੰਡ ਆ ਬਾਈ?
ਮਹਾ ਸਿੰਘ ਵਾਲਾ ਵੀਰੇ।
ਤੇ ਬਾਈ ਇਹ ਆਪਣੀ ਬੱਚੀ ਕਿਹੜੇ ਸੀਮਨ ਦੀ ਆ?
ਇਹ ਲక్ష్ਮੀ ਡੇਅਰੀ ਫਾਰਮ ਦੇ ਵੀਰ ਦੀ ਆ ਬਾਈ।
ਅੱਛਾ, ਲక్ష్ਮੀ ਡੇਅਰੀ ਫਾਰਮ ਵਾਲੇ ਵੀਰ ਦੀ ਆ। ਤੇ ਬਾਈ ਆਪਣਾ ਇਹਦੀ ਮਾਂ ਦਾ ਰਿਕਾਰਡ ਆਪਣੇ ਕੋਲ ਹੈਗਾ?
ਹਾਂ, 17 ਕਿਲੋ ਦਿੰਦੀ ਆ ਬਾਈ, ਘਰੇ ਹੈਗੀ।
ਤੇ ਅੱਛਾ, ਆਪਣੇ ਘਰ ਹੀ ਆ।
ਹਾਂ, ਘਰੇ ਆ।
ਤੇ ਪਹਿਲਾਂ ਕੋਈ ਤੁਸੀਂ ਕੰਪੀਟੀਸ਼ਨ ਜਿੱਤਿਆ, ਲੜਿਆ ਤੁਸੀਂ ਪਹਿਲਾਂ ਕੋਈ ਅੱਛਾ, ਪਹਿਲਾਂ ਤੁਸੀਂ ਲੜਿਆ ਸੀ।
ਪਹਿਲਾਂ ਇੱਕ ਲੜਿਆ ਸੀ ਵੀਰੇ। ਇਹ ਕੱਟੀ ਨਾਲ ਨਹੀਂ, ਹੋਰ ਨਾਲ।
ਅੱਛਾ, ਹੋਰ ਨਾ। ਤੇ ਆਪਣੇ ਇੱਥੇ ਹੋਰ ਬੱਚੇ ਲੈ ਕੇ ਆਏ ਆਪਾਂ ਹੋਰ?
ਇਹ ਪਹਿਲੀ ਵਾਰੀ ਆਈ ਹੈ। ਇੱਕ ਲੈ ਕੇ ਆਏ ਸੀਗੇ ਦੋ ਜੀ, ਉਹ ਮੁਰ੍ਹਾ ਚੋਂ ਬਾਹਰ ਹੋ ਗਈਆਂ।
ਤੇ ਆਪਾਂ ਹੋਰ ਅੱਗੇ ਮਿਲਕ ਬਿਊਟੀ,
ਮਿਲਕ ਬਿਊਟੀ ਚ ਲਿਆਵਾਂਗੇ ਜੀ ਇੱਕ ਵੱਡੀ ਮੈਸ।
ਅੱਛਾ ਅੱਗੇ ਲਿਆਵਾਂਗੇ। ਚਲੋ ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ।
ਪਰਸੋਂ ਨੂੰ ਆ ਜੂਗੀ, ਹੋ ਸਕਦਾ ਇਹਦੀ ਮਾਂ ਹੀ ਆ ਜਾਏ।
ਤੀਜੇ ਨੰਬਰ ਵਾਲੀ ਆ ਰਹੇ ਵੀ, ਤੀਜੇ ਨੰਬਰ ਵਾਲੀ। ਇਹ ਤਾਂ ਰੰਗ ਹੀ ਇਹਦਾ ਲਾਈਟ ਵਾਂਗੂ ਜਗਦੀ ਆ ਬਈ। ਬਈ ਇਹ ਕਿਹੜੇ ਸੀਮਨ ਦੀ ਆਪਣੀ ਬੱਚੀ?
ਇਹ ਤਾਂ ਬਈ ਆਪਣੇ ਗਵਾਂਢ ਪਿੰਡ ਚ ਹੈਗਾ, ਘਰੇ ਰੱਖਿਆ ਹੋਇਆ ਕਿਸੇ ਦੇ ਸਾਹ ਨਾਲ।
ਤੇ ਬਈ ਆਪਣਾ ਪਿੰਡ ਕਿਹੜਾ?
ਲੱਲੂਆਣਾ ਜੀ।
ਲੱਲੂਆਣੇ ਪਿੰਡ ਤੋਂ ਬਾਈ ਹੁਣੀ ਆਏ ਆ ਤੇ ਬਾਈ ਹੁਣਾਂ ਦੀ ਬੱਚੀ ਆਈ ਆ ਤੀਜੇ ਨੰਬਰ ਤੇ। ਤੇ ਬਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂ ਉਹਨੂੰ।
ਚੌਥੇ ਨੰਬਰ ਆ ਗਏ ਬਈ ਉਸਤਾਦ ਜੀ, ਚੌਥੇ ਨੰਬਰ ਵਾਲੇ।
ਘੁਮਾ ਕੇ ਰਮਪ੍ਰੀਤ ਇੱਧਰ ਨੂੰ ਕੈਮਰਾ।
ਰੁਕ ਜੀ, ਰੁਕ ਜੀ, ਰੁਕ ਜੀ ਕਰਾਂ ਆ ਲਾ ਲੈਂਦੇ ਚੁੰਡੀ ਜੀ।
ਕਿੱਧਰ ਗਿਆ ਚਾਚਾ ਤੇਰਾ?
ਚਾਚਾ ਉੱਥੇ ਆ ਨਾ ਫਿਰ ਡਿਊਟੀ ਤੇ। ਤੇ ਬਾਈ ਹੁਣਾਂ ਦੀ ਬੱਚੀ ਆਈ ਆ ਚੌਥੇ ਨੰਬਰ ਤੇ।
ਲੈ ਬਾਈ, ਚੌਥੇ ਤੇ ਆ ਗਈ ਬਾਈ।
ਬਾਈ ਇਹ ਆਪਣੇ ਘਰ ਦੀ ਬੱਚੀ ਆ ਤੇ ਇਹਦੀ ਮਾਂ ਆਪਣੇ ਕੋਲ ਹੀ ਆ।
ਹਾਂ ਬਾਈ, ਕਰਦੀ ਆ ਆਪਣੀ ਮਾਂ ਕੋਲੇ ਆ ਇਹਦੇ ਬਾਈ।
ਤੇ ਉਹਦਾ ਦੁੱਧ?
ਉਹਦਾ 17 18 ਕਿਲੋ ਆ ਬਾਈ।
ਤੇ ਇਹ ਬੱਚਾ ਜਿੱਤ ਗਿਆ ਬਾਈ।
ਹਾਂ ਬਾਈ, ਇਹ ਕੋਹੇਨੂਰ ਦੀ ਵੀਰੇ।
ਤੇ ਇਹ ਕਿਹੜੇ ਸੀਮਨ ਦੀ ਆ ਬਾਈ? ਕੋਹੇ ਨੂਰ ਦੀ ਆ। ਤੇ ਇਹ ਕਿੰਨੇ ਚਿਰ ਦੀ ਆ?
ਬਸ ਇਹ 11 ਮਹੀਨਿਆਂ ਦੀ ਬਾਈ, 10 ਕੁ ਦਿਨਾਂ ਦੀ ਹੋਣੀ ਹੈ।
11 ਮਹੀਨਿਆਂ ਦੀ ਆ। ਤੇ ਹੋਰ ਕੋਈ ਆਪਾਂ ਲੈ ਕੇ ਆਏ ਆ ਬੱਚਾ?
ਹਾਂ, ਦੋ ਪਾਈਆਂ ਸੀ ਵੀਰੇ, ਇੱਕ ਮੋਹਰਾ ਚ, ਹਾਂ ਇੱਕ ਜਿੱਤ ਗਈ
ਅੱਛਾ, ਦੋ ਪਾਈਆਂ ਸੀ, ਇੱਕ ਜਿੱਤ ਗਈ। ਤੇ ਅੱਗੇ ਗਾਹਾਂ ਮਿਲਕ ਬਿਊਟੀ ਚ ਗਾਹਾਂ?
ਬਾਈ। ਅੱਗੇ ਪਹਿਲੀ ਵਾਰ ਹੀ ਪਾਈ ਆ ਹਲੇ ਤਾਂ, ਪਹਿਲੀ ਵਾਰ ਹੀ ਆਏ ਆ।
ਅੱਛਾ, ਪਹਿਲੀ ਵਾਰੀ ਪਾਈ ਆ। ਚਲੋ ਵੀ ਨਾਮ ਲੈ ਗਏ ਚੋਬਰ।
ਹਾਂ, ਮੈਂ ਤਾਂ ਆਰਮੀ ਚ ਵੀਰੇ ਪਹਿਲੀ ਵਾਰ ਹੀ ਆਇਆ ਸੀ ਛੁੱਟੀ ਤੇ।
ਬਹੁਤ ਬਹੁਤ ਮੁਬਾਰਕਾਂ ਬਈ। ਅੱਛਾ, ਛੁੱਟੀ ਆਏ ਆ ਤੁਸੀਂ ਆਰਮੀ ਚ ਆ?
ਹਾਂ ਜੀ, ਮੈਂ ਕਿਹਾ ਚੱਲ ਆਪਾਂ ਵੀ ਜਾ ਕੇ ਦੇਖ ਲਈਏ।
ਬਈ ਬਾਈ ਹੁਣੀ ਆਰਮੀ ਚ ਆ ਤੇ ਬਾਈ ਹੁਣਾਂ ਦੀ ਬੱਚੀ ਗਈ ਆ ਜਿੱਤ। ਬਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਵੀਰੇ, thank you, thank you ਬਾਈ।
ਇਦੂ ਗਾਹਾਂ ਪੰਜਵਾਂ ਨੰਬਰ, ਪੰਜਵਾਂ ਨੰਬਰ ਆ ਬਾਈ, ਛੇਵਾਂ, ਛੇਵਾਂ, ਪੰਜਵਾਂ ਆ ਸੀ ਜੀ, ਆ ਸੀ, ਆ ਸੀ, ਆ ਸੀ, ਆ ਸੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਹੁਣਾਂ ਦੀ ਬੱਚੀ ਆਈ ਆ ਬਾਈ ਪੰਜਵੇਂ ਨੰਬਰ ਤੇ। ਬਾਈ ਕਿਹੜੇ ਸੀਮਨ ਦੀ ਆ?
ਇਹ ਬਾਈ ਰਤਨ ਦੀ ਆ।
ਤੇ ਇਹਦੀ ਮਾਂ ਆਪਣੇ ਕੋਲ ਹੀ ਆ?
ਹਾਂ ਬਾਈ।
ਮਾਂ ਬਾਈ ਹੁਣਾਂ ਦੇ ਕੋਲ ਹੀ ਆ। ਤੇ ਮਾਂ ਦਾ ਰਿਕਾਰਡ ਕੋਈ?
ਬਾਈ ਚਾਰ ਦੰਦ ਆ ਉਹ, 14 ਕਿਲੋ ਦੁੱਧ ਆ ਹੁਣ।
ਠੀਕ ਆ ਜੀ।
ਮਹੀਨੇ ਕੁ ਦੀ ਸੂਈ ਆ ਹੁਣ।
ਅੱਛਾ, ਤੇ ਇਹ ਬਾਈ ਕਿੰਨੇ ਟਾਈਮ ਦੀ ਆ?
ਇਹ 11.5 ਮਹੀਨਿਆਂ ਦੀ ਆ।
ਇਹ 11.5 ਮਹੀਨਿਆਂ ਦੀ ਆ। ਤੇ ਬਾਈ ਹੁਣੀ ਕੰਪੀਟੀਸ਼ਨ ਗਏ ਜਿੱਤ ਤੇ ਪੂਰੇ ਖੁਸ਼ ਆ। ਤੇ ਇਦੂ ਗਾਹਾਂ ਛੇਵਾਂ ਨੰਬਰ, ਉਹ ਰਹੇ, ਉਹ ਰਹੇ ਜੀ, ਉਹ ਰਹੇ, ਉਹ ਰਹੇ, ਉਹ ਰਹੇ।
ਧੰਨਵਾਦ ਬਾਈ।
ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ ਦੀ ਹੁਣਾਂ ਦੀ ਬਈ ਬੱਚੀ ਆਈ ਆ 6ਵੇਂ ਨੰਬਰ ਤੇ।
ਛੇਵੇਂ ਨੰਬਰ ਤੇ ਜੀ। ਹਾਂ, ਪਾਰਸ ਝੋਟੀ ਦੇ ਜੀ, ਗੰਡੂਆਂ ਤੋਂ ਬਾਈ।
ਤੇ ਬਾਪੂ ਜੀ, ਇਹ ਕਿਹੜੇ ਸੀਮਨ ਦੀ ਆ? ਤੇ ਤੁਸੀਂ ਕਿਹੜੇ ਪਿੰਡ ਤੋਂ ਆ? ਠੀਕ ਆ ਜੀ। ਤੇ ਇਹਦੀ ਆਪਣੀ ਮਾਂ, ਇਹਦੀ ਮਾਂ ਆਪਣੇ ਕੋਲ ਹੀ ਆ?
ਹਾਂ, ਆਪਣੇ ਕੋਲ ਹੈ ਜੀ। ਮਾਂ ਦਾ 14 ਕਿਲੋ ਦੁੱਧ ਨੂੰ ਕੋਈ ਮਰਜ਼ੀ ਚੋ ਸਕਦਾ ਜਾ ਕੇ।
ਤੇ ਬਾਪੂ ਜੀ, ਤੁਸੀਂ ਇਹ ਪਹਿਲਾ ਕੰਪੀਟੀਸ਼ਨ ਲੜ ਰਹੇ ਆ ਕਿ?
ਨਾ, ਪਹਿਲਾਂ ਝੋਟੇ ਦਾ ਜਿੱਤਿਆ ਜੀ, ਪਰ ਇੱਥੇ ਇਸੇ ਮੇਲੇ 'ਚ ਪਹਿਲੇ ਨੰਬਰ ਤੇ ਕੱਟਾ ਆਇਆ ਜੀ ਆਪਣਾ।
ਅੱਛਾ, ਪਹਿਲਾਂ ਇਹਦਾ ਕਰਿੰਦੇ ਆ।
ਹਾਂਜੀ,
ਤੇ ਬਾਪੂ ਜੀ, ਆਪਾਂ ਗਾਹਾਂ ਮਿਲਕ ਬਿਊਟੀ ਚ ਜਾਂ ਬਿਊਟੀ ਚ?
ਹਾਂ, ਚੱਲਦੀ ਰਹੂ ਜੀ ਕੰਮ ਆਪਣਾ।
ਅੱਛਾ, ਸਾਰੇ ਥਾਈਂ ਥਾਪੀ ਆ।
ਹਾਂ, ਸਾਰੇ ਕਿਤੇ ਚਾਰ ਖੜੇ ਨੇ ਜੀ ਉੱਧਰ।
ਇਹ ਠੀਕ ਆ, ਠੀਕ ਆ ਬਾਪੂ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਠੀਕ ਆ ਜੀ। ਇਹ ਦੂਗਾ 7ਵੇਂ ਨੰਬਰ ਬਈ ਆ ਬਾਈ ਆਇਆ ਮੇਰਾ 7ਵੇਂ ਨੰਬਰ ਤੇ ਬੱਚੀ, ਬਾਈ ਹੁਣਾਂ ਦੀ ਬੱਚੀ ਇਹ 7ਵੇਂ ਨੰਬਰ ਤੇ। ਬਾਈ, ਕਿਹੜੀ ਕਲਾਸ ਚ ਆ ਪਹਿਲਾਂ ਤਾਂ ਇਹ ਦੱਸ।
7th ਜੀ।
7ਵੀਂ ਕਲਾਸ ਚ ਪੜਦਾ ਤੇ ਅੱਜ ਕੀਤੀ ਹੈ ਛੁੱਟੀ, ਤੇ ਛੁੱਟੀ ਦਾ ਪੈ ਗਿਆ ਮੁੱਲ ਤੇ ਆਪਣਾ ਨੰਬਰ ਵੀ 7ਵਾਂ ਆ।
ਹਾਂਜੀ। ਹਾਂਜੀ।
ਠੀਕ ਆ। ਤੇ ਕਿਹੜੇ ਸੀਮਨ ਦੀ ਆ ਇਹ?
ਇਹ ਖਲੀ ਦੀ।
ਇਹ ਖਲੀ ਦੀ ਆ। ਤੇ ਇਹਦੀ ਮੰਮੀ ਆਪਣੇ ਕੋਲ ਹੀ ਆ?
ਹਾਂਜੀ। ਇਹਦੀ ਮੰਮੀ ਦਾ 19 ਕਿਲੋ ਦਾ ਰਿਕਾਰਡ ਹੈ ਜੀ।
ਇਹਦੀ ਮੰਮੀ। ਠੀਕ ਹੈ ਜੀ, ਠੀਕ ਆ। ਤੇ ਅੱਗੇ ਕੋਈ ਕੰਪੀਟੀਸ਼ਨ ਕਿ ਪਹਿਲਾਂ ਹੀ ਆਪਣਾ ਇਹ ਮੇਲਾ?
ਪਹਿਲਾਂ ਹੀ ਹੈ।
ਤੇ ਅੱਗੇ ਪਰਿਵਾਰ 'ਚ ਕੋਈ ਕੰਪੀਟੀਸ਼ਨ ਲੜਿਆ ਕਦੇ ਤੇਰੇ ਭਾਪੇ ਹੁਣਾਂ ਨੇ?
ਹਾਂਜੀ, ਨਾ ਜੀ, ਮੈਂ ਹੀ ਪਹਿਲੇ ਹੀ।
ਬਈ ਪਹਿਲੀ ਵਾਰੀ ਆਇਆ ਤੇ ਮੁੰਡਾ ਜਿੱਤ ਗਿਆ, ਪੂਰੇ ਘਰ ਦੇ ਪੂਰੇ ਖੁਸ਼ ਹੋਣਗੇ ਅੱਜ। ਇਹਨੂੰ ਗਾਂਹ ਤੋਂ ਵੀ ਛੁੱਟੀ ਇੱਕ ਅੱਧੀ ਮਾਫ ਆ। ਹੁਣ ਬਸ ਨਿਬੜ ਗਿਆ ਕੰਮ। ਅੱਠ ਹੀ ਸੀ। ਉਧਰ ਆ ਬਈ, ਉਧਰ ਆ, ਉਧਰ ਆ, ਉਧਰ ਆ, ਉਧਰ ਆ, ਉਧਰ, ਉਧਰ, ਉਧਰ। ਰੁਕ ਜਾਓ, ਰੁਕ ਜਾਓ, ਰੁਕ ਜਾਓ। 8ਵੇਂ ਨੰਬਰ ਤੇ ਬਾਈ ਸਤਿ ਸ੍ਰੀ ਅਕਾਲ, ਕਿਵੇਂ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਵਾਹਿਗੁਰੂ ਜੀ ਚੜ੍ਹਦੀ ਕਲਾ ਕਰਤੀ ਮਹਾਰਾਜ।
ਅੱਛਾ, ਠੀਕ ਹੈ ਜੀ।
ਹਾਂ, ਤੇ ਬੋਲ ਦੇਣਗੇ ਬਾਕੀ ਹੁਣ।
ਤੇ ਸੀਮਨ ਬਾਈ?
ਇਹ ਸਿਮ ABC ਵਾਲਾ ਰਾਕਾ ਨਹੀਂ, ਰਾਜੂ ਰਾਕਾ ਜੀ।
ABC ਵਾਲਿਓ ਬਈ ਮੁਬਾਰਕਾਂ, ਤੁਹਾਡੀਆਂ ਕੱਟੀਆਂ ਜਿੱਤ ਰਹੀਆਂ ਗਾ। ਤੇ ਬਾਈ ਇਹਦੀ ਮਾਂ ਦਾ ਰਿਕਾਰਡ?
ਇਹਦੀ ਮਾਂ ਦਾ ਜੀ 18 ਲੀਟਰ ਜੀ, ਹਿਸਾਰੋਂ ਲੈ ਕੇ ਆਇਆ ਸੀਗਾ ਜੀ ਮੈਂ।
18 ਲੀਟਰ। ਠੀਕ ਹੈ ਜੀ, ਠੀਕ ਆ।
ਉੱਥੇ ਉਹਨਾਂ ਕੋਲ ਤਾਂ ਵੱਧ ਕੱਢਦੀ, ਆਪਣੇ ਕੋਲ ਆ ਕੇ 18 ਕੱਢਿਆ ਜੀ।
ਤੇ ਬਾਈ ਆਪਾਂ ਕੋਈ ਹੋਰ ਕੰਪੀਟੀਸ਼ਨ ਲਿਆ ਹਿੱਸਾ?
ਨਹੀਂ, ਪਹਿਲਾ ਕੰਪੀਟੀਸ਼ਨ ਹੈ ਜੀ ਜ਼ਿੰਦਗੀ ਦਾ।
ਤੇ ਆਪਾਂ ਊਂ ਗਾਹਾਂ ਮਿਲਕ ਬਿਊਟੀ ਚ ਗਾਹਾਂ ਇੱਥੇ ਬਸ ਇੱਕ ਹੀ ਲਿਆਂਦਾ ਬੱਚਾ ਤੇ ਨਾਮ ਲੈ ਲਿਆ ਤੇ ਚਲੋ ਘਰੇ ਨਿਆਣਿਆਂ ਕੋਲੇ।
ਨਹੀਂ, ਇੱਥੇ ਨਹੀਂ, ਇੱਕ ਹੀ ਲਿਆ। ਹਾਂਜੀ, ਹਾਂਜੀ, ਠੀਕ ਹੈ ਜੀ, ਚਲੋ ਠੀਕ ਹੈ ਜੀ।
ਤੇ ਬਾਈ ਆਪਾਂ ਮੈਨੂੰ ਤਾਂ ਐਂ ਲੱਗਦਾ ਪਹਿਲੀ ਵਾਰ ਕੋਈ ਪਾਈ ਆ, ਅੱਗੇ ਕੋਈ ਕੰਪੀਟੀਸ਼ਨ ਲੜਿਆ?
ਪਹਿਲੀ ਵਾਰ ਬਾਈ ਜੀ, ਪਹਿਲੀ ਨਾ ਕੋਈ ਪਹਿਲੀ ਵਾਰ।
ਬਾਈ ਹੁਣ ਨੇ ਪਹਿਲੀ ਵਾਰੀ ਬੱਚੀ ਪਾਈ ਸੀਗੀ ਗ੍ਰੇਡਰ ਦੇ ਵਿੱਚ ਤੇ ਬਾਈ ਹੁਣਾਂ ਦੀ ਬੱਚੀ ਜਿੱਤ ਗਈ। ਬਾਈ ਇਹਦੀ ਕਿਹੜੇ ਸੀਮਨ ਦੀ ਹੈ?
ਸਿਮਣ ਹੈਗੇ ਬਾਈ, ਗੋਪੀ ਦਾ ਟੀਕਾ ਭਰਾਇਆ ਹੋਇਆ।
ਠੀਕ ਹੈ ਜੀ, ਠੀਕ ਆ। ਤੇ ਉਹ ਆਪਣੇ ਕੋਲ ਹੀ ਆ?
ਮੱਝ ਮੱਝ ਦੀ ਮੰਮੀ ਕੋਲੇ ਹੈ ਜੀ ਆਪਣੇ ਕੋਲ।
ਹਾਂਜੀ। ਤੇ ਉਹਦਾ ਦੁੱਧ ਦਾ ਰਿਕਾਰਡ ਕੋਈ?
17-18 ਕਿਲੋ ਜੀ।
ਠੀਕ ਹੈ ਜੀ, ਠੀਕ ਆ।
ਗਾਹਾਂ ਨੂੰ ਸੁੱਖ ਰੱਖੇ ਮਾਲਕ, 20 ਕਿਲੋ ਲੈਬ ਚ ਬਾਈ ਕਰਾਵਾਂਗੇ ਦੀ ਮਾਂ।
ਬਸ ਠੀਕ ਆ, ਹੁਣ ਕੇਰਾਂ ਚਸਕਾ ਪੈ ਗਿਆ ਮੇਲਿਆਂ ਦਾ।
ਕਿਰਪਾ ਕਰੇ ਮਹਾਰਾਜ, ਮੈਂ ਕਹਿੰਦਾ ਚੜ੍ਹਦੀ ਕਲਾ ਜੀ, ਚੜ੍ਹਦੀ।
ਤੇ ਇਹ ਆਈ ਹੈ 10ਵੇਂ ਨੰਬਰ ਤੇ। ਬਈ ਆਹ ਬੱਚਾ ਆਇਆ 10ਵੇਂ ਨੰਬਰ ਤੇ। ਬਈ ਤੁਹਾਡਾ ਕਿੰਨਵਾਂ ਕੰਪੀਟੀਸ਼ਨ ਆ ਪਹਿਲਾਂ ਤਾਂ ਇਹ ਦੱਸ।
ਪਹਿਲਾ ਹੀ।
ਪਹਿਲੀ ਵਾਰੀ ਆਇਆ ਤਾਂ ਵੀ ਪਹਿਲੀ ਵਾਰੀ ਚੋਬਰ ਜਿੱਤ ਚੱਲੇ ਆ। ਤੇ ਬਈ ਆਪਾਂ ਹੋਰ ਕੋਈ ਕੰਪੀਟੀਸ਼ਨ ਚ ਲੈਣਾ ਹਿੱਸਾ?
ਨਹੀਂ ਜੀ, ਆਹੀ ਇੱਕ ਹੀ ਲੈਣਾ।
ਆਹੀ ਬੱਚਾ ਹੀ ਲਿਆਂਦਾ।
ਹਾਂਜੀ।
ਤੇ ਇਹਦਾ ਸੀਮਨ ਕਿਹੜੇ ਦੀ ਹੈ ਬਈ ਇਹ?
ਇਹ ਹੋਮ ਬਰੀਡ ਹੀ ਹੈ ਜੀ।
ਅੱਛਾ, ਘਰੇ ਬਰੀਡ।
ਬੁੱਲ ਵੀ ਆਪਣੇ ਕੋਲ ਹੀ ਸੀਗਾ ਤੇ ਇਹਦੀ, ਹਾਂ, ਤੇ ਇਹਦੀ ਮਦਰ ਵੀ ਆਪਣੇ ਕੋਲ ਹੀ ਹੈ ਜੀ।
ਅੱਛਾ, ਸਾਹਣ ਵੀ ਆਪਣੇ ਕੋਲ ਹੀ ਸੀਗੇ ਤੇ ਇਹਦੀ ਮਾਂ ਵੀ ਆਪਣੇ। ਠੀਕ ਹੈ ਜੀ, ਠੀਕ ਆ।